ਲੜਾਈ ਝਗੜਾ ਤਾਂ ਸਾਰਿਆਂ ਦੇ ਘਰਾਂ ਦੇ ਵਿੱਚ ਥੋੜਾ ਬਹੁਤਾ ਜਿਹੜਾ ਉਹ ਚੱਲਦਾ ਹੀ ਰਹਿੰਦਾ ਆ, ਪਰ ਜਦੋਂ ਉਹ ਕਿਸੇ ਹੱਦ ਤੱਕ ਪਹੁੰਚ ਜਵੇ ਕਿ ਜਦੋਂ ਗੱਲ ਪੁਲਿਸ ਤੱਕ ਪਹੁੰਚ ਜਵੇ, ਬੰਦੇ ਤੇ ਚਾਰਜਿਸ ਲੱਗ ਜਾਣ, ਤਾਂ ਇਹਦਾ ਮਤਲਬ ਆ ਕਿ ਉਦੋਂ ਘਰ ਦਾ ਜਿਹੜਾ ਸਾਊਥ ਵੈਸਟ ਜ਼ੋਨ ਤੇ ਨਾਰਥ ਈਸਟ ਜ਼ੋਨ ਦੋਨੇ ਡਿਸਟਰਬ ਹੁੰਦੇ ਆ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਮੈਂ ਅੱਜ ਕੈਲਗਰੀ ਦੇ ਵਿੱਚ ਆ ਐਂਡ ਕੈਲਗਰੀ ਦੇ ਵਿੱਚ ਜਿਹੜੀ ਫੈਮਿਲੀ ਦਾ ਘਰ ਵਿਜ਼ਿਟ ਕਰਕੇ ਹਟੀ ਆ, ਇਹਨਾਂ ਦੇ ਵਿਆਹ ਹੋਏ ਨੂੰ ਸੋਲਾਂ ਸਤਾਰਾਂ ਸਾਲ ਹੋ ਗਏ ਐਂਡ ਪਹਿਲਾਂ ਕਦੀ ਕੋਈ ਪ੍ਰੋਬਲਮ ਨਹੀਂ ਸੀਗੀ। ਬਸ ਚਾਰ ਪੰਜ ਸਾਲ ਹੋਏ ਜਦੋਂ ਇਸ ਨਵੇਂ ਘਰ ਦੇ ਵਿੱਚ ਮੂਵ ਹੋਏ। ਜਿੱਦਾਂ ਹੀ ਮੂਵ ਹੋਏ, ਇਹਨਾਂ ਦੀਆਂ ਬਹੁਤ ਲੜਾਈਆਂ ਸ਼ੁਰੂ ਹੋਣ ਲੱਗ ਗਈਆਂ। ਜਿਨ੍ਹਾਂ ਦੀ ਵਾਈਫ ਨੇ ਮੈਨੂੰ ਫੋਨ ਕੀਤਾ, ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਹਸਬੈਂਡ ਇਹਨਾਂ ਦਾ ਵੀ ਬਹੁਤ ਪਿਆਰ ਕਰਦੇ ਸੀ ਐਂਡ ਆਪਦੀ ਮਾਂ ਦਾ ਵੀ ਬਹੁਤ ਸਤਿਕਾਰ ਕਰਦੇ ਸੀ, ਪਰ ਜਦੋਂ ਹੀ ਇਸ ਘਰ ਦੇ ਵਿੱਚ ਆਏ, ਇਹਨਾਂ ਦੇ ਹਸਬੈਂਡ ਵਾਈਫ ਦੇ ਵਿੱਚ ਤਾਂ ਜਿਹੜੀ ਲੜਾਈ ਹੋਣੀ ਹੋਣੀ ਸੀਗੀ, ਪਰ ਉਹ ਆਪਦੀ ਮਾਂ ਤੇ ਵੀ ਹੱਥ ਚੱਕਣ ਲੱਗ ਗਏ ਸੀ, ਆਪਣੀ ਵਾਈਫ ਨੂੰ ਵੀ ਕੁੱਟਣ ਲੱਗ ਗਏ ਸੀਗੇ। ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈਆਂ ਐਂਡ ਇੱਕ ਦਿਨ ਇੰਨੀ ਜ਼ਿਆਦਾ ਪ੍ਰੋਬਲਮ ਵੱਧ ਗਈ, ਉਹਨਾਂ ਦੀ ਮਾਂ ਨੇ ਆਪਦੇ ਬੇਟੇ ਦੇ ਖਿਲਾਫ ਪੁਲਿਸ ਕਾਲ ਕੀਤੀ ਤੇ ਚਾਰਜਿਸ ਲੱਗੇ। ਹੁਣ ਸਾਰਾ ਘਰ ਖੇਰੂ ਖੇਰੂ ਹੋਇਆ ਪਿਆ ਆ, ਉਹਨਾਂ ਦੇ ਚਾਰਜਿਸ ਲੱਗ ਗਏ ਆ, ਉਹ ਘਰ ਨਹੀਂ ਆ ਸਕਦੇ ਐਂਡ ਬਹੁਤ ਚੀਜ਼ਾਂ ਜਿਹੜੀਆਂ ਖਰਾਬ ਹੋ ਗਈਆਂ। ਮੈਂ ਆਪਣੀਆਂ ਵੀਡੀਓਜ਼ ਦੇ ਵਿੱਚ ਤੁਹਾਡੇ ਨਾਲ ਸਾਰੀ ਇਹ ਇਨਫੋਰਮੇਸ਼ਨ ਸ਼ੇਅਰ ਕਰਦੀ ਆ ਕਿ ਕੋਈ ਵੀ ਚੀਜ਼ ਜਦੋਂ ਲਿਮਟ ਤੋਂ ਵੱਧ ਜਾਂਦੀ ਆ, ਕਿ ਤੁਸੀਂ ਘਰ ਦੇ ਵਿੱਚ ਆ, ਲੜਾਈ ਝਗੜਾ ਇੰਨਾ ਜ਼ਿਆਦਾ ਹੋ ਰਿਹਾ ਆ ਕਿ ਤੁਹਾਡੇ ਵੱਸ ਦੀ ਗੱਲ ਨਹੀਂ ਰਹੀ, ਤੇ ਘਰ ਜ਼ਰੂਰ ਚੈੱਕ ਕਰਾ ਲੈਣਾ ਚਾਹੀਦਾ। ਸੋ ਤਾਂ ਜਦੋਂ ਅੱਜ ਇਹਨਾਂ ਦਾ ਘਰ ਵਿਜ਼ਿਟ ਕੀਤਾ ਤਾਂ ਘਰ ਦਾ ਜਿਹੜਾ ਸਾਊਥ ਵੈਸਟ ਜ਼ੋਨ ਸੀਗਾ, ਉੱਥੇ ਇਹਨਾਂ ਨੇ ਰੈੱਡ ਪੇਂਟ ਕੀਤਾ ਸੀਗਾ। ਘਰ ਦਾ ਜਿਹੜਾ ਨਾਰਥ ਈਸਟ ਜ਼ੋਨ ਆ, ਉੱਥੇ ਇਹਨਾਂ ਦੇ ਗੈਸ ਸੀਗਾ। ਸੋ ਘਰ ਦਾ ਜਿਹੜਾ ਸਾਊਥ ਵੈਸਟ ਜ਼ੋਨ ਆ, ਜਦੋਂ ਉੱਥੇ ਰੈੱਡ ਪੇਂਟ ਆ ਗਿਆ ਜਾਂ ਉੱਥੇ ਟਾਇਲਟ ਆ ਗਈ ਜਾਂ ਉੱਥੇ ਗ੍ਰੀਨ ਪਲਾਂਟ ਆ ਗਿਆ, ਤੇ ਇਦਾਂ ਦੀ ਪ੍ਰੋਬਲਮ ਹੋਣੀ ਆ ਕਿ ਤੁਹਾਡਾ ਜਿਹੜਾ ਕੀਤਾ ਹੋਇਆ ਕੰਮ ਆ, ਉਹਦੇ ਜਿਹੜੇ ਪੈਸੇ ਆ ਸਾਰੇ ਮੁੜ ਕੇ ਵਕੀਲਾਂ ਕੋਲ ਜਾਣੇ ਆ, ਕੋਰਟਾਂ ਕਚਹਿਰੀਆਂ 'ਚ ਖਰਚ ਹੋਣੇ ਆ। ਇਦਾਂ ਦੀ ਪ੍ਰੋਬਲਮ ਦੇ ਵਿੱਚ ਤੁਸੀਂ ਨਾ ਆਵੋ। ਪਹਿਲਾਂ ਹੀ ਜਿਹੜੀ ਪ੍ਰੋਬਲਮ ਆ ਉਹਦਾ ਹੰਡਰਡ ਪਰਸੈਂਟ ਰਿਜ਼ਲਟ ਹੋ ਸਕਦਾ ਆ। ਤੁਸੀਂ ਇਦਾਂ ਦੀ ਪ੍ਰੋਬਲਮ 'ਚ ਨਿਕਲ ਰਹੇ ਆ, ਤੁਹਾਨੂੰ ਉਹਦੇ ਬਾਰੇ ਕੋਈ ਸੋਲੂਸ਼ਨ ਚਾਹੀਦਾ, ਤਾਂ ਤੁਸੀਂ ਸਾਡੇ WhatsApp number ਤੇ ਸਾਨੂੰ ਕੰਟੈਕਟ ਕਰ ਸਕਦੇ at four one six five five eight two four four three.